ਕੋਟਕਪੁਰੇ ਦੇ ਸਾਰੇ ਵਰਕਰ ਭਗਵੰਤ ਮਾਨ ਦੇ ਨਾਲ ਹਨ। ਕੋਟਕਪੁਰੇ ਦੇ ਸਾਰੇ ਵਰਕਰ ਸੀਐਮ ਸਾਹਿਬ ਦੇ ਨਾਲ ਹਨ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲਿਆਓ ਜੀ ਲੱਡੂ।
ਨਰੋਆ ਸਾਹਿਬ, ਅੱਜ ਜੋ ਰਸ਼ ਕੀਤਾ ਤੁਸੀਂ, ਕੀ ਮਤਲਬ ਹੈ ਇਹਨਾਂ ਦਾ?
ਰਸ਼ ਵੇਖੋ ਨਾ, ਬੜੀ ਖੁਸ਼ੀ ਦਾ ਮਤਲਬ ਸਮਾਂ, ਬੜਾ ਖੁਸ਼ੀ ਦਾ ਟਾਈਮ ਹੈ। ਜਿਹੜੇ ਕਹਿੰਦੇ ਸੀ ਕਿ ਵੀ ਅਸੀਂ ਆਹ ਕਰਨਾ, ਅਸੀਂ ਉਹ ਕਰਨਾ, ਉਹ ਕੁਝ ਵੀ ਨਹੀਂ ਕਰ ਸਕੇ। ਕਿਤੇ ਮਤਲਬ ਪਾਸੇ ਜੋਗੇ ਨਹੀਂ, ਕਿਤੇ ਕੰਮ ਜੋਗੇ ਨਹੀਂ ਹੈਗੇ। ਅੱਜ ਜਿਹੜਾ ਮਤਲਬ ਇਲੈਕਸ਼ਨ ਜਿਹੜਾ ਸਾਡਾ ਮਤਲਬ ਜਿਹੜਾ ਉੱਤੇ ਜਿਮਨੀ ਚੋਣ ਦਾ ਹੋਇਆ ਜਲੰਧਰ, ਇੱਕ ਤਰਫਾ ਇਲੈਕਸ਼ਨ ਹੋਇਆ। ਲੋਕਾਂ ਨੇ ਇੰਨਾ ਪਿਆਰ, ਇੰਨਾ ਸਤਿਕਾਰ, ਇੰਨਾ ਮਾਣ, ਇੰਨਾ ਸਨਮਾਨ ਤੇ ਵੀ ਅਸੀਂ ਮਤਲਬ ਸਾਡੀ ਸੋਚ ਤੋਂ ਬਾਹਰ ਹੈ। ਅਸੀਂ ਇਸ ਕਰਕੇ ਲੋਕਾਂ ਦੇ ਮਤਲਬ ਬਹੁਤ ਜ਼ਿਆਦਾ ਜਿਵੇਂ ਕਹਿੰਦੇ ਸ਼ੁਭ ਚਿੰਤਕ ਹੈ, ਲੋਕਾਂ ਦਾ ਬਹੁਤ ਜ਼ਿਆਦਾ ਮਤਲਬ ਅਸੀਂ ਧੰਨਵਾਦ ਕਰਦੇ ਹਾਂ। ਲੋਕ ਜਿਵੇਂ ਕਹਿੰਦੇ ਲੋਕਾਂ ਨੇ ਦਿਖਾਤਾ ਵੀ ਅਸੀਂ ਮਤਲਬ ਤੁਹਾਨੂੰ ਇੱਕ ਤਰਫਾ ਤੁਹਾਡੇ ਨਾਲ ਹੈ। ਸਾਰੀ ਦੁਨੀਆ ਪਾਸੇ ਮਤਲਬ ਜਿੱਧਰ ਮਰਜ਼ੀ ਚਲੀ ਜਾਵੇ, ਜਿਹੜੇ ਲੋਕ ਹੈ ਉਹ ਲੋਕ ਸਾਡੇ ਨਾਲ ਹੈ। ਇਸ ਕਰਕੇ ਅਸ ਜਿਹੜਾ ਮਤਲਬ ਜਿਹੜਾ ਇਕੱਠ ਹੋਇਆ, ਇਸ ਮਤਲਬ ਖੁਸ਼ੀ ਕਰਕੇ ਇਕੱਠ ਹੋਇਆ। ਜਿਹੜਾ ਇਲੈਕਸ਼ਨ ਹੈ, ਅੱਠ ਬੰਦੇ ਉਹਨਾਂ ਦੇ ਖੜੇ, ਅੱਠ ਬੰਦੇ ਨੂੰ ਓਨੀਆਂ ਵੋਟਾਂ ਨਹੀਂ ਪਈਆਂ ਜਿੰਨੀਆਂ ਮਤਲਬ ਵੋਟਾਂ ਸਾਡੇ ਕੈਂਡੀਡੇਟ ਨੂੰ ਪਈਆਂ ਹੈਗੀਆਂ।
ਆਮ ਆਦਮੀ ਪਾਰਟੀ ਦੇ ਕੋਲ 91, 92 ਸੀਟਾਂ ਪਹਿਲਾਂ ਸੀ, ਇੱਕ ਉਹਨਾਂ ਨੇ ਅਸਤੀਫਾ ਦਿੱਤਾ ਸੀ ਜਲੰਧਰ ਸੀਟ ਤੋਂ, ਅੱਜ ਉਹਦੀ ਜਿਮਨੀ ਚੋਣ ਹੋਈ ਹੈ।
ਜੀ, ਜੀ।
ਜੇ ਬਾਈ ਚਾਂਸ ਉਹ ਨਾ ਵੀ ਜਿੱਤਦੇ ਤਾਂ ਕੋਈ ਫਰਕ ਨਹੀਂ ਪੈਣਾ ਸੀ ਆਮ ਆਦਮੀ ਪਾਰਟੀ ਨੂੰ?
ਨਹੀਂ, ਵੇਖੋ, ਅਸੀਂ ਮਤਲਬ ਹਰ ਚੀਜ਼ ਨੂੰ ਮਤਲਬ ਪ੍ਰਮੁੱਖ ਦਿੰਦੇ ਹਾਂ। ਅਸੀਂ ਜਿਹੜਾ ਵੀ ਕੰਮ ਕਰਦੇ ਹਾਂ, ਉਹਦੇ ਵਿੱਚ ਜੀ ਜਾਨ ਲਾਉਂਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਇੱਕ ਚੀਜ਼ ਚਲੀ ਜਾਊਗੀ ਤਾਂ ਕੋਈ ਸਾਨੂੰ ਫਰਕ ਨਹੀਂ ਜਾਂ ਵਿਅਰਥ ਜਾਊਗੀ, ਅਸੀਂ ਨਹੀਂ ਜਾਣ ਦੇਣੀ। ਜੇ ਮਤਲਬ ਬੰਦਾ ਕੋਈ ਵੀ ਹੈ, ਤੁਸੀਂ ਲੜਦੇ ਜਾਂ ਮੈਂ ਲੜਦੇ ਆ, ਕੋਈ ਮਤਲਬ ਮਾੜਾ ਕੈਂਡੀਡੇਟ ਤਾਂ ਵੀ ਕੋਈ ਗੱਲ ਨਹੀਂ, ਜੇ ਚੰਗਾ ਕੈਂਡੀਡੇਟ ਤਾਂ ਵੀ, ਅਸੀਂ ਮਤਲਬ ਆਪਦਾ ਜਿਹੜਾ ਮਤਲਬ ਜ਼ੋਰ ਲਾਣਾ, ਦੱਬ ਕੇ ਲਾਣਾ, ਅਖੀਰਲੇ ਸਮੇਂ ਤੱਕ ਲਾਣਾ, ਜਿੰਨਾ ਚਿਰ ਇਲੈਕਸ਼ਨ ਟੁੱਟਦਾ ਨਹੀਂ, ਉਦੋਂ ਤੱਕ ਅਸੀਂ ਮਤਲਬ ਆਪਦਾ ਜਿਹੜਾ ਮਤਲਬ ਵਾਹ ਲਾਈ ਜਾਣਾ। ਇਹ ਜਿਹੜਾ ਅਸੀਂ ਵਾਹ ਲਾਉਂਦੇ ਆ, ਉਹੀ ਸਾਡਾ ਅੱਜ ਸਾਨੂੰ ਕ੍ਰੈਡਿਟ।
ਅੱਜ ਜੋ ਲੱਡੂ ਵੰਡੇ ਜਾ ਰਹੇ, ਜਿਮਨੀ ਚੋਣ ਜਿੱਤਣ ਦੇ ਵੰਡੇ ਜਾ ਰਹੇ?
ਜਿਮਨੀ ਚੋਣ ਦੇ ਮਤਲਬ, ਹਾਂਜੀ, ਜਿਮਨੀ ਚੋਣ ਦੇ ਇਲੈਕਸ਼ਨ ਜਿੱਤਣ ਦੇ ਮਤਲਬ ਵੰਡੇ ਜਾ ਰਹੇ ਹੈਗੇ ਆ। ਕਿ ਉਹ ਜਿਹੜਾ ਮਾਰਜਨ ਹੈਗਾ ਬਹੁਤ, ਮਤਲਬ ਜਿੰਨਾ ਆਪਾਂ ਜਿੰਨੇ ਮਤਲਬ ਵਾਹ ਤਾਂ ਕਰਦੇ ਓਨਾ ਮਾਰਜਨ ਹੈਗਾ। ਇੰਨਾ ਮਾਰਜਨ ਕਦੇ ਮਤਲਬ ਕਿਸੇ ਨੂੰ ਮਤਲਬ ਜਿੱਤਿਆ ਨਹੀਂ ਹੈਗਾ ਜਿਮਨੀ ਚੋਣ ਦੇ ਵਿੱਚ।
ਕਿੰਨੇ ਮਾਰਜਨ ਨਾਲ ਜਿੱਤੇ?
ਅਸੀਂ 38-40 ਹਜ਼ਾਰ, 38-40 ਹਜ਼ਾਰ ਵੋਟ ਤੇ ਜਿੱਤੇ ਘੱਟੋ ਘੱਟ।
ਇਹ ਜਿਹੜੀ ਜਲੰਧਰ ਵਾਲੀ ਸੀਟ ਵਕਾਰੀ ਸੀਟ ਬਣ ਗਈ ਸੀ ਤੇ ਪੂਰਾ ਜ਼ੋਰ ਲੱਗਿਆ ਹੈਗਾ ਜੀ।
ਇਹ ਪੱਤਰਕਾਰ ਸਾਹਿਬ, ਜਿਹੜੀ ਜਿਮਨੀ ਚੋਣ ਹੁੰਦੀ ਆ, ਉਹਨੂੰ ਵਕਾਰੀ ਕਹਿ ਲਓ, ਚਾਹੇ ਕੁਛ ਮਰਜ਼ੀ ਕਹਿ ਲਓ ਜੀ, ਠੀਕ ਹੈ ਜੀ। ਬਾਕੀ ਲੋਕਾਂ ਨੂੰ ਜਚਿਆ, ਉਹਨਾਂ ਨੇ ਕੰਮ, ਪੰਜਾਬ ਸਰਕਾਰ ਦੇ ਕੰਮ ਠੀਕ ਲੱਗੇ ਆ। ਉਹਨਾਂ ਨੇ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਹੋਇਆ, ਜਿਵੇਂ ਮਰਜ਼ੀ ਲੋਕ ਸਭਾ 'ਚ ਫਤਵਾ ਦਿੱਤਾ, ਪਰ ਉਹਨਾਂ ਨੇ ਆਪਦੇ ਨੇਤਾ ਨੂੰ ਭਗਵੰਤ ਸਿੰਘ ਮਾਨ ਨੂੰ, ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਬਹੁਤ ਉੱਥੇ ਮੁਸ਼ੱਕਤ ਕੀਤੀ ਹੈ ਜਲੰਧਰ ਸ਼ਹਿਰ 'ਚ ਜਾਂ ਹੋਰ ਸਾਰੇ ਸਾਡੇ ਵਲੰਟੀਅਰ ਸਾਹਿਬਾਨ ਗਏ ਆ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਰੰਗ ਲਿਆਂਦਾ, ਮਿਹਨਤ ਨੇ ਰੰਗ ਲਿਆਂਦਾ।
ਅੱਜ ਲੱਡੂ ਵੰਡ ਕੇ ਉਹਦੀ ਖੁਸ਼ੀ ਜ਼ਾਹਿਰ ਕੀਤੀ।
ਹਾਂਜੀ, ਅਸੀਂ ਇਹ ਖੁਸ਼ੀ ਨੂੰ ਮਨਾ ਰਹੇ ਹਾਂ ਲੱਡੂ ਵੰਡ ਕੇ ਔਰ ਨਾਲੇ ਗਲੋਬਲ ਵਾਰਮਿੰਗ ਨੂੰ ਦੇਖਦੇ ਹੋਏ ਬੂਟਿਆਂ ਦੀ ਨਵੀਂ ਪਿਰਤ ਪਾ ਕੇ ਖੁਸ਼ੀ ਨੂੰ ਮਨਾਇਆ ਜਾ ਰਿਹਾ। ਸਾਡੇ ਵਰਕਰਾਂ 'ਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ।
ਥੋੜਾ ਜਿਹਾ ਖੁੱਲੇ ਹੋ ਜਾਓ ਯਾਰ, ਪਿੱਛੇ ਪਿੱਛੇ ਹੋ ਜਾਓ। ਯਾਰ, ਐ ਨਾ ਮਹਾਰਾਜ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਐ ਨਾ।
ਉਹ ਜਨਾਬ, ਇੱਧਰ ਆ ਜਾਓ।
ਐ ਨਾ ਕਰੋ। ਓ ਯਾਰ, ਤੁਸੀਂ ਐ ਨਾ ਕਰੋ।
ਤੁਸੀਂ ਦੇਖਿਆ ਕਿ ਜਲੰਧਰ ਦੀ ਜੋ ਜਿਮਨੀ ਚੋਣ ਸੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੱਲੋਂ ਜਿੱਤੀ ਗਈ ਹੈ। ਉਸ ਦੀ ਖੁਸ਼ੀ ਦੇ ਵਿੱਚ ਅੱਜ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਬੀਰਦਵਿੰਦਰ ਸਿੰਘ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਬਿੱਟਾ ਨਰੂਲਾ ਜੀ ਤੇ ਹੋਰ ਵੀ ਬਹੁਤ ਸਾਰੇ ਵਰਕਰਾਂ ਵੱਲੋਂ ਖੁਸ਼ੀ ਜ਼ਾਹਰ ਕੀਤੀ ਗਈ ਹੈ ਔਰ ਲੱਡੂ ਵੰਡੇ ਗਏ ਆ। ਲੱਡੂਆਂ ਦੇ ਨਾਲ ਬੂਟੇ ਵੀ ਵੰਡੇ ਗਏ ਤਾਂ ਕਿ ਹਰਿਆਵਲ ਦੀ।